ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਰਾਹੀਂ ਸਾਡੇ YouTube channel ਅਤੇ Facebook page itihasik Vichaar ਤੇ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹਾਂ ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ, ਨਗਰ sultanpur lodhi। ਇਹ ਗੁਰਦੁਆਰਾ ਸਾਹਿਬ Sri Guru Nanak Dev Ji ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਵਾਉਂਦੇ ਹਾਂ ਅਤੇ ਨਾਲ ਹੀ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ। ਸੰਗਤ ਜੀ, Sri Guru Nanak Dev Ji ਨੇ ਆਪਣੇ ਜੀਵਨ ਦੇ 14 ਸਾਲ 9 ਮਹੀਨੇ ਅਤੇ 13 ਦਿਨ ਨਗਰ sultanpur lodhi ਦੇ ਵਿੱਚ ਬਤੀਤ ਕਰਨੇ ਕੀਤੇ ਸਨ। sultanpur lodhi ਉਹ ਅਸਥਾਨ ਹੈ ਜਿੱਥੇ ਸ਼੍ਰੀ ਨਨਕਾਣਾ ਸਾਹਿਬ ਤੋਂ ਬਾਅਦ Sri Guru Nanak Dev Ji ਨੇ ਸਭ ਤੋਂ ਵੱਧ ਸਮਾਂ ਬਤੀਤ ਕੀਤਾ। ਇੱਥੇ ਹੀ Sri Guru Nanak Dev Ji ਨੇ ਆਪਣੀ ਵੱਡੀ ਭੈਣ ਬੇਬੇ ਨਾਨਕੀ ਦੇ ਘਰ ਵਿੱਚ ਰਹਿਣਾ ਕੀਤਾ ਸੀ। Sri Guru Nanak Dev Ji ਨੂੰ ਭਾਈਆ ਜੈ ਰਾਮ ਜੀ ਨੇ ਉਹਨਾਂ ਨੂੰ ਇੱਥੋਂ ਦੇ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਦੇ ਵਿੱਚ ਨੌਕਰੀ ਲਗਵਾ ਕੇ ਦਿੱਤੀ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਮੌਜੂਦ ਹੈ, ਜਿਸ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਦੀਦਾਰ ਕਰਵਾਏ ਸਨ। Sri Guru Nanak Dev Ji ਨੇ ਦੌਲਤ ਖਾਂ ਦੇ ਮੋਦੀਖਾਨੇ ਦੇ ਵਿੱਚ ਬਤੌਰ ਮੋਦੀ ਦੀ ਨੌਕਰੀ ਕੀਤੀ। ਗੁਰੂ ਜੀ ਨੇ ਇੱਥੇ ਨੌਕਰੀ ਕਰਦਿਆਂ ਅਕਾਲ ਪੁਰਖ ਦੀ ਅਰਾਧਨਾ ਵਿੱਚ ਲੀਨ ਹੋ ਕੇ ਤੇਰਾ ਤੇਰਾ ਦਾ ਅਲਾਪ ਕਰਦੇ ਹੋਏ ਲੋੜਵੰਦਾਂ ਦੀ ਮਦਦ ਕਰਨਾ ਕੀਤੀ ਸੀ। Sri Guru Nanak Dev Ji ਨੂੰ ਲੋੜਵੰਦਾਂ ਦੀ ਮਦਦ ਕਰਦਿਆਂ ਵੇਖ ਕੁਝ ਈਰਖਾਲੂ ਲੋਕਾਂ ਨੇ ਦੌਲਤ ਖਾਨ ਕੋਲ ਗੁਰੂ ਜੀ ਦੀ ਸ਼ਿਕਾਇਤ ਕੀਤੀ। ਉਹਨਾਂ ਸ਼ਿਕਾਇਤ ਕਰਦਿਆਂ ਦੌਲਤ ਖਾਨ ਨੂੰ ਕਹਿਣਾ ਕੀਤਾ ਕਿ ਗੁਰੂ ਸਾਹਿਬ ਗਰੀਬਾਂ ਤੇ ਮੋਦੀਖਾਨਾ ਲੁਟਾ ਰਹੇ ਹਨ, ਜਿਸ ਕਾਰਨ ਮੋਦੀਖਾਨੇ ਦੇ ਕੰਮ ਵਿੱਚ ਘਾਟਾ ਪੈ ਰਿਹਾ ਹੈ। ਸ਼ਿਕਾਇਤ ਮਿਲਣ ਮਗਰੋਂ Sri Guru Nanak Dev Ji ਨੂੰ ਨਵਾਬ ਦੌਲਤ ਖਾਂ ਦੇ ਮੁਨਸ਼ੀ ਜਾਦੋ ਰਾਏ ਮਸੂਦੀ ਦੇ ਘਰ ਬੁਲਾਇਆ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ ਮੌਜੂਦ ਹੈ। ਇਹ ਪਹਿਲਾਂ ਨਵਾਬ ਦੌਲਤ ਖਾਂ ਦੇ ਮੁਨਸ਼ੀ ਜਾਦੋ ਰਾਏ ਮਸੂਦੀ ਦਾ ਘਰ ਹੁੰਦਾ ਸੀ।
ਇਸ ਅਸਥਾਨ 'ਤੇ ਕੁੱਲ 3 ਵਾਰ ਮੋਦੀਖਾਨੇ ਦਾ ਹਿਸਾਬ ਕੀਤਾ ਗਿਆ। ਪਹਿਲੀ ਵਾਰ ਜਦੋਂ ਹਿਸਾਬ ਹੋਇਆ ਤਾਂ ਹਿਸਾਬ ਵਿੱਚ 135 ਰੁਪਏ ਦਾ ਵਾਧਾ ਹੋਇਆ ਅਤੇ ਜਦ ਦੂਜੀ ਵਾਰ ਹਿਸਾਬ ਹੋਇਆ ਤਾਂ 360 ਰੁਪਏ ਦਾ ਵਾਧਾ ਹੋਇਆ। ਤੀਜੀ ਵਾਰ ਹਿਸਾਬ ਕਰਨ 'ਤੇ 760 ਰੁਪਏ ਦਾ ਵਾਧਾ ਹੋਇਆ। ਹਿਸਾਬ ਸਹੀ ਵੇਖ ਕੇ ਦੌਲਤ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲੋਂ ਮਾਫੀ ਮੰਗੀ। ਮੋਦੀਖਾਨੇ ਵਿੱਚ ਇੰਨੇ ਵਾਧੇ ਨੂੰ ਵੇਖ ਕੇ ਦੌਲਤ ਖਾਨ ਹੈਰਾਨ ਹੋ ਗਿਆ। ਉਹ ਆਪਣੀ ਕਰਨੀ 'ਤੇ ਗੁਰੂ ਸਾਹਿਬ ਜੀ ਦੇ ਸ਼ੱਕ ਕਰਨ ਨੂੰ ਲੈ ਕੇ ਬੇਹੱਦ ਸ਼ਰਮਿੰਦਾ ਹੋਇਆ। ਇਸ ਮਗਰੋਂ ਨਵਾਬ ਦੌਲਤ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਬੈਠ ਕੇ ਉਹਨਾਂ ਤੋਂ ਮਾਫੀ ਮੰਗਦੇ ਹੋਏ ਰਕਮ ਭੇਟ ਕਰਨ ਦੀ ਗੱਲ ਆਖੀ। ਗੁਰੂ ਜੀ ਨੇ ਨਵਾਬ ਨੂੰ ਮਾਫ ਕਰ ਦਿੱਤਾ ਅਤੇ ਰਕਮ ਲੈਣ ਤੋਂ ਇਨਕਾਰ ਕਰ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵਾਧੇ ਦੀ ਰਕਮ ਨੂੰ ਗਰੀਬ ਤੇ ਲੋੜਵੰਦਾਂ 'ਚ ਵੰਡਣ ਲਈ ਕਹਿਣਾ ਕੀਤਾ। ਸੰਗਤ ਜੀ, ਇਹ ਉਹ ਅਸਥਾਨ ਹੈ ਜਿੱਥੇ ਮੋਦੀਖਾਨੇ ਦਾ ਹਿਸਾਬ ਲਿਆ ਗਿਆ। ਇੱਥੇ ਹੁਣ ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ ਸੁਸ਼ੋਭਿਤ ਹੈ। ਸੋ ਸੰਗਤ ਜੀ, ਇਹ ਸੀ ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ ਜੀ ਦਾ। ਇਤਿਹਾਸ ਬੋਲਦਿਆਂ ਕਈ ਪ੍ਰਕਾਰ ਦੀਆਂ ਗਲਤੀਆਂ ਕਰ ਗਏ ਹੋਵਾਂਗੇ, ਆਪ ਜੀ ਨੇ ਮਾਫ ਕਰ ਦੇਣਾ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਸਿੱਖ ਸੰਗਤ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।